ਜਾਣਾ ਹੈਗਾ ਅੱਜ ਮੈਂ ਆਖਿਆ ਵੀ ਬੱਸਾਂ ਤਾਂ ਚੱਲਦੀਆਂ ਨਹੀਂ।
ਨਾਲੇ ਤਾਂ ਗਲ ਤੇਰਾ ਵੱਢੂ ਤੇ ਨਾਲੇ ਇਹਦਾ ਵੱਢੂ।
ਭਾਈ ਮੇਰਾ ਤਾਂ ਕੀ ਕਸੂਰ ਆ ਯਾਰ?
ਇਹਦੇ ਕਾਹਤੇ ਗਲ ਪੈ ਰਹੇ ਹੋ? ਖੜਾਇਆ ਤਾਂ ਮੈਂ ਸੀਗਾ ਇਹਨੂੰ, ਮੈਂ ਆਖਿਆ ਮੈਨੂੰ ਅੱਡੇ ਤੱਕ ਲੈ ਚੱਲ।
ਤੜਕੇ ਦਾ ਤੂੰ ਟੱਪ ਜਾ ਬਾਈ,
ਬੇਇੱਜ਼ਤੀ ਕਰਦੇ ਹੋ ਯਾਰ। ਮੈਂ ਤਾਂ ਟੱਪਣਾ ਹੀ ਆ, ਮੈਂ ਤਾਂ ਜਾ ਰਿਹਾ ਇਹਦੇ ਝੱਬਰਾਂ ਨੂੰ, ਮੈਂ ਤਾਂ ਕੋਈ ਨਹੀਂ
ਵਗ ਜਾ ਬਾਈ, ਵਗ ਜਾ।
ਲੈ ਤੇਰਾ ਆ ਗਈ ਜਦੋਂ
ਆਦਾ ਘਰੇ ਸਮਝੋ।
ਤੂੰ ਘਰੇ ਚੱਲ, ਨਹੀਂ ਕਹੀ ਵੱਜੂ ਤੇਰੇ।
ਐਂ ਕਿਵੇਂ ਵੱਜੂ ਕਹੀ?
ਚੱਲ ਚੱਲ ਚੱਲ।
ਮੈਂ ਇੱਧਰ ਹੀ ਜਾਊਂਗੀ।
ਏ ਨੀ ਕਮਲੀ ਜੀ ਦੇ ਤਿੰਨ ਮਾਰੂ ਤੈਨੂੰ ਮੈਂ। ਚੱਲ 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 ਚੱਲ।
ਐਂ ਕਿਵੇਂ ਮਾਰਾਂਗਾ? ਆ ਜਾ, ਆ ਜਾ, ਘਰੇ ਆ ਜਾ, ਕੋਈ ਨੀ ਤੈਨੂੰ ਪਤਾ ਘਰੇ ਤੈਨੂੰ।
ਖੜ ਜਾ, ਮੈਂ ਤੈਨੂੰ ਪਰਾਲੀ ਨਾਲ ਅੱਗ ਲਾਉਂ ਤੈਨੂੰ। ਚੱਲ ਘਰੇ ਚੱਲ ਚੱਲ।
ਮੈਨੂੰ ਨੀ ਪਤਾ ਹੈਗਾ।
ਮੈਂ ਤੈਨੂੰ ਪਰਾਲੀ ਨਾਲ ਅੱਗ ਲਾਉਂ।
ਬਣੇ ਪਰਾਲੀ ਨਾਲ ਅੱਗ ਲਾਉਣ ਦਾ ਸੜਿਆ ਹੋਇਆ ਨਾ ਹੋਵੇ।
ਮੈਂ ਛੱਡ ਦੂੰ ਧੱਕਾ ਦੇ ਕੇ। ਚੱਲ ਚੱਲ, ਅੱਜ ਤੂੰ ਮਰੂ ਕਹੀ।
ਆ ਜਾ, ਆ ਜਾ ਘਰੇ। ਸੁਮਨ, ਮਾਂਜ ਲੈ ਭਾਂਡੇ, ਭਾਂਡੇ ਮਾਂਜ ਲੈ, ਹੋਰ ਵੀ ਕੰਮ ਕਰਨ ਵਾਲੇ ਪਏ ਆ ਬਹੁਤ ਹਜੇ। 2 ਮਿੰਟ ਗੱਲ ਕਰ ਲਾਂ। ਹੈਲੋ, ਹਾਂ ਵਧੀਆ, ਠੀਕ ਹੈ। ਪਹਿਲਾਂ ਵੀ ਫੋਨ ਲਾਇਆ ਸੀ, ਚੱਕੀ ਨਹੀਂ, ਕੀ ਗੱਲ? ਅੱਛਾ, ਨਹੀਂ ਕੰਮ ਤਾਂ ਕਰੀ ਜਾਂਦੀ ਹੈਗੀ ਸੁਮਨ, ਲੱਗੀ ਪਈ ਹੈ ਭਾਂਡੇ ਮਾਂਜਣ। ਮੈਂ ਕੀ ਕਰਨਾ ਸੀਗਾ, ਝਾੜੂ ਕੱਢਤਾ ਗੱਲ। ਸਲਾਹ ਤਾਂ ਹੈਗੀ ਅੱਜ ਜਾਣ ਦੀ, ਜਾਊਂਗੀ। ਹੋਰ ਠੀਕ ਹੈ? ਹਾਂ ਹਾਂ, ਆ ਜਾਂਦਾ ਤੇਰੇ ਬਾਈ ਨੂੰ, ਕਰਦੀ ਹੈਗੀ ਗੱਲ, ਮੈਂ ਜਾਊਂਗੀ। ਰੋਟੀ ਰੋਟੀ ਆਪੇ ਬਣਾ ਲੈਣਗੇ, ਮੈਂ ਕਿ ਠੇਕਾ ਲੈ ਰੱਖਿਆ ਰੋਟੀਆਂ ਦਾ? ਹੈਗੀ ਆ ਕੁੜੀ ਘਰੇ ਕਰਨ ਵਾਲੀ। ਠੀਕ ਹੈ।
ਅੰਦਰ ਕੀ ਆਵਾਜ਼ ਜਿਹੀ ਆਈ ਜਾਂਦੀ ਆ? ਦੇਖੀ। ਅੱਛਾ, ਮੈਂ ਵੀਰੇ ਨੂੰ ਦੱਸੂੰਗੀ।
ਮਾਂਜ ਦੇ ਸੁਮਨ ਭਾਂਡੇ।
ਹਾਂਜੀ ਭਾਬੀ।
ਆ ਦੇ ਕੱਪ ਮੈਨੂੰ।
ਆ ਲਓ ਜੀ।
ਐਂ ਕਰ, ਤੂੰ ਕੱਪੜੇ ਧੋ ਲੈ ਚੰਗਾ ਜੀ, ਭਾਂਡੇ ਨਿਬੜ ਗਿਆ। ਚਾਹ ਪਈ ਆ ਜਾ ਕੇ ਤੂੰ ਫਿਰ ਪੀ ਲਈ ਚੰਗਾ।
ਠੀਕ।
ਸ਼ੁਕਰ ਇਹਨੂੰ ਫੋਨ ਦਾ ਨਹੀਂ ਪਤਾ ਲੱਗਿਆ, ਨਹੀਂ ਆਈ ਨਹੀਂ ਪਤਾ ਆਪਦੇ ਭਰਾ ਦੇ ਕੰਨ ਭਰ ਦੇ। ਚੱਲ ਕੱਪੜੇ ਧੋਣ ਲੱਗ ਜੂਗੀ। ਹਾਂ, ਮੈਂ ਤਾਂ ਹੋਲਡ ਕਰਤਾ ਸੀਗਾ।
ਮਹਾਰਾਣੀ ਆਪ ਤਾਂ ਫੋਨ ਤੇ ਲੱਗੀ ਪਈ ਆ, ਮੈਨੂੰ ਕਹਿੰਦੀ ਆ ਕਿ ਕੱਪੜੇ ਧੋ ਲਾ। ਚਾਹ ਫੇਰ ਪੀ ਲਈ। ਆ ਵੀ ਧੋਣ ਵਾਲੇ ਲੱਗਦੇ ਨੇ।
ਸੁਮਣੇ, ਤੇਰੀ ਭਾਬੀ
ਉਹ ਅੰਦਰ ਆ ਬਾਈ।
ਤੇ ਤੁਸੀਂ ਲੀੜੇ ਚੱਕੀ ਜਾਂਦੇ ਹੋ, ਕਿੱਧਰ ਗਈ ਉਹ?
ਉਹ ਅੰਦਰ ਬੈਠੇ ਆ। ਹੁਣ ਮੌਕਾ, ਹੁਣ ਤਾਂ ਮੈਂ ਕਰਦੀ ਆ ਹਿਸਾਬ ਚ। ਕਹਿੰਦੀ ਆ ਨਾ ਕੰਮ ਕਰ, ਐਂ ਕਰ।
ਆ ਗਏ।
ਰੋਟੀ ਨਹੀਂ ਬਣੀ?
ਰੋਟੀ ਤਾਂ ਬਣਾਈ ਨਹੀਂ।
ਤੇ ਕੱਪੜੇ ਤੂੰ ਆਪ ਧੋ ਲੈਂਦੀ, ਕੁੜੀ ਨੂੰ ਲਾ ਰੱਖਿਆ ਯਾਰ ਸੁਮਨ ਨੂੰ, ਉਹਨੂੰ ਪੜ੍ਹ ਲੈਣ ਦੇ ਮਾੜਾ ਜਿਹਾ ਦੋ ਚਾਰ ਅੱਖਰ।
ਕੋਈ ਨਹੀਂ, ਪੜ੍ਹ ਲੂਗੀ, ਮੈਂ ਕਿਹੜਾ ਉਹਦੇ ਕਿਤਾਬਾਂ ਨੂੰ ਕੀ ਅੱਗ ਲਾਤੀ।
ਕੋਈ ਮਾੜੀ ਮੋਟੀ ਨੌਕਰੀ ਮਿਲ ਜੂਗੀ, ਕਿੰਨੀਆਂ ਸਹੂਲਤਾਂ ਭਗਵੰਤ ਮਾਨ ਦੇਈ ਜਾਂਦਾ ਹੈ, ਕੋਈ ਮਾੜਾ ਮੋਟਾ ਧਿਆਨ ਕਰ ਲਿਆ ਕਰ।
ਅੱਗੇ ਤਾਂ ਤੂੰ ਲੱਗ ਗਿਆ ਹੋਏਗਾ ਨੌਕਰੀ ਤੇ ਪੜ੍ਹ ਕੇ।
ਤੜਕੇ ਦੀ ਉਹ ਤਾਂ ਕੰਮ ਕਰਾਈ ਜਾਂਦੀ ਹੈ।
ਕੋਈ ਨਹੀਂ, ਕੰਮ ਤਾਂ ਕਰਨਾ ਹੀ ਆ ਫਿਰ ਹੁਣ।
ਰੋਟੀ ਬਣਾਈ ਨਹੀਂ ਹਜੇ।
ਬਣਾ ਲਾਂਗੇ ਰੋਟੀਆਂ, ਸਦੇਹੀ ਕੀ ਆ ਰੋਟੀਆਂ, ਹਜੇ 9 ਵਜੇ ਆ।
ਹੈ? ਜਾਂ ਬਣਾ ਰੋਟੀ ਯਾਰ, ਉਹ ਬਾਅਦ ਚ ਪਤਾ ਨਹੀਂ ਕੌਣ ਆਇਆ, ਦੇਖਿਆ ਦੇਖਿਆ।
ਤੇ ਤੁਸੀਂ ਬਾਹਰੋਂ ਹੀ ਆਏ ਹੋਗੇ, ਮੇਰੇ ਤੇ ਲੱਗ ਰੋ ਮਾਰ, ਤੂੰ ਦੇਖਿਆ ਜਾ ਕੇ ਉੱਠ ਕੇ ਬਾਹਰ ਲੈ।
ਸੁਮਣੇ ਪੜ੍ਹ ਲਿਆ ਕਰ ਤੂੰ, ਕੱਪੜੇ ਕੁਪੜੇ ਨਾ ਧੋਇਆ ਕਰ, ਆਪੇ ਤੇਰੀ ਭਾਬੀ ਧੋਵੇ ਚੇ ਨਾ ਧੋਵੇ, ਠੀਕ ਹੈ? ਕੱਲ ਵੀ ਸਕੂਲ ਗਈ, ਅੱਜ ਫੇਰ ਨਹੀਂ ਗਈ, ਤੈਨੂੰ ਕੱਪੜਿਆਂ ਤੇ ਲਾ ਰੱਖਿਆ ਨੇ ਤੜਕੇ ਦੀ ਨੇ।
ਕੋਈ ਗੱਲ ਨਹੀਂ।
ਕਿਉਂ?
ਨਾਲੇ ਉਹ ਹੈਗਾ, ਉਹ ਤੜਕੇ ਦੀ ਪਤਾ ਨੀ ਕਿਉਂ ਫੋਨ ਤੇ ਲੱਗੀ ਪਈ ਹੈਗੀ। ਮੈਂ ਵੀ ਕਿਹਾ ਸੀਗਾ, ਮੈਂ ਕਿਹਾ ਮੈਂ ਲੀੜੇ ਧੋਣੇ ਆ, ਤੂੰ ਰੋਟੀ ਪਕਾ ਲਾ, ਫਿਰ ਗੱਲ ਹੀ ਨਹੀਂ ਸੁਣਦੀ ਹੈਗੀ ਗੀ।
ਅੱਛਾ, ਫੋਨ ਤੇ ਲੱਗੀ ਵੀ ਹੈ।
ਹੋਰ ਤੜਕੇ ਦੇ ਫੋਨ ਤੇ ਲੱਗੀ ਪਈ ਆ। ਕੀ ਗੱਲ, ਕੀ ਹੁੰਦਾ ਗਾ ਵੀ ਜੇ 15 ਮਿੰਟ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਫੋਨ ਤੇ।
ਕੱਲ ਆਖੀ ਜਾਂਦੀ ਕਹਿੰਦੀ ਮੈਂ ਪਿੰਡ ਜਾਣਾ ਹੈ। ਤਾਂ ਹੀ ਤਾਂ ਤੂੰ ਕੱਪੜਿਆਂ ਤੇ ਤੈਨੂੰ ਲਾ ਰੱਖਿਆ ਨੇ ਨਾ। ਚੱਲ ਕੋਈ ਨਹੀਂ, ਪਿੰਡ ਤਾਂ ਨਹੀਂ ਮੈਂ ਜਾਣ ਦਿੰਦਾ। ਤੇ ਰੋਟੀ ਸੁਮਨ ਜਾਂ ਤਾਂ ਇਹ ਲੈ ਕੇ ਆ ਜੀ, ਮੈਂ ਤੂੰ ਫੜਾਏ ਚੰਗਾ ਭੱਜ ਕੇ, ਇੱਥੇ ਆਪਣੇ ਨਹੀਂ ਚ ਹੀ ਕੰਮ ਕਰੀ ਜਾਂਦਾ ਮੈਂ, ਚੰਗਾ।
ਚੱਲ।
ਸੁਮਣੇ ਤਾਂ ਭੁੱਖ ਬਾਹਲੀ ਲੱਗੀ ਪਈ ਹੈ ਭਰਾਵਾ।
ਹਾਂ ਪੁੱਤ ਰਹਿਮਾ।
ਠੀਕ ਹੈ।
ਹਾਂ, ਠੀਕ ਕਿਵੇਂ ਆਈ ਇਹ ਬੰਦਾ ਜੋ?
ਐ ਜੇ ਬੋਲਦਾ ਤੜਕੇ ਦਾ ਆ ਜਿਹੜੀ ਮਗਰ ਲਾਈ ਇਹਨੇ ਮਾਰ ਤੇ ਰੋਟੀ ਨਹੀਂ ਪਕਾਈ ਤੜਕੇ ਦੀ।
ਕਿਉਂ? ਕੀ ਗੱਲ ਆ?
ਹਾਂ, ਪਤਾ ਨਹੀਂ ਕੁੜੀ ਨੂੰ ਲਾ ਰੱਖਿਆ ਤੜਕੇ ਦੇ ਕੱਪੜੇ ਧੋਣ, ਪਹਿਲਾਂ ਭਾਂਡੇ ਮਾਂਜ ਕੇ ਹਟੀ ਐ।
ਓਏ ਕੁੜੀ ਦੀ ਪੜ੍ਹਾਈ ਨਾ ਖਰਾਬ ਕਰ ਤੁਸੀਂ ਕਿਤੇ।
ਪੜ੍ਹਾਈ ਨਾ ਖਰਾਬ ਕਰ ਦੋ, ਉਹ ਕਰੂਗੀ ਯਾਰ, ਹੁਣ ਕੀ ਕਰਕੇ ਉਹਦਾ ਹੁਣ। ਮੈਂ ਤਾਂ ਆਪ ਭੁੱਖਾ ਮਰੀ ਨੇ ਖੇਤੋਂ ਆਇਆ ਹੁਣ ਤੜਕੇ ਦਾ ਵਿਚਾਰਿਆ
ਉਹ ਜੇ ਮੈਂ ਬੋਲਣਾ ਮੈਂ ਭੈੜਾ ਲੱਗਦਾਗਾ, ਤੂੰ ਕਹਿ ਸਕਦਾ।
ਹੈ। ਮੈਂ ਤਾਂ ਕਹੂੰਗਾ ਹੀ ਫਿਰ ਹੁਣ। ਹਜੇ ਕਹਿੰਦੀ ਪਿੰਡ ਜਾਣਾ ਆ, ਕੁੜੀ ਨੇ ਦੱਸਿਆ ਮੈਨੂੰ ਤਾਂ ਸਾਹਮਣੇ, ਕਹਿੰਦੀ ਬਾਈ ਤੜਕੇ ਦੀ ਫੋਨ ਤੇ ਲੱਗੀ ਪਈ ਐ, ਪਿੰਡ ਜਾਣਾ ਹੋਊਗਾ।
ਹਾਂ, ਕਿਉਂ ਪੁੱਤ ਪਿੰਡ ਜਾਣੀ ਹੈ?
ਇਹਨੂੰ ਕੀ ਪਤਾ ਹੈ, ਫੋਨ ਤੇ ਤਾਂ ਉਹ ਗੱਲਾਂ ਕਰੀ ਜਾਂਦੀ ਐ। ਚੱਲ ਮੈਂ ਕਰਦਾ ਗੱਲ, ਕੋਈ ਨਹੀਂ।
ਤੂੰ ਗੱਲ ਕਰ, ਕੋਈ ਪਿੰਡ ਆਂਡੇ ਤੇਰੇ ਨੇ ਪਿੰਡਾਂ, ਕੁੜੀ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਹੈਗੀ।
ਚੱਲ ਸਾਹਮਣੇ ਤੂੰ ਬਣਾ ਲਾ ਰੋਟੀ ਬਾਈ, ਫਿਰ ਆਪਾਂ
ਹੋਰ
ਚੱਲ ਫਿਰ ਮੈਂ ਰੋਟੀ ਪਕਾ ਦਾਂ।
ਹੋਰ ਕੀ, ਦੋ ਦੋ ਪਕਾ ਲਾ ਆਪਣੀਆਂ, ਉਹ ਨਹੀਂ ਮੈਂ ਪਕਾਈ, ਆਪਣੀਆਂ ਆਪਣੀਆਂ ਪਕਾ ਲਾ।
ਬਣਾ ਪੱਕਾ।
ਚੱਲ।
ਹਾਂ,
ਹਾਂ, ਬਾਹਰ ਜਾ, ਤੂੰ ਵੀ ਖੜਕਾਈ ਜਾਂਦਾ ਸੀ, ਮੈਂ ਸੋਨੇ ਨੂੰ ਭੇਜਿਆ ਸੀ, ਕੌਣ ਹੈ?
ਬਾਪੂ ਹੀ ਸੀਗਾ, ਹੋਰ ਕਿਹਨੇ ਆਉਣਾ ਸੀ? ਉਹੀ ਕੰਨ ਵੱਜੀ ਜਾਂਦੇ ਰਹਿੰਦੇ ਤੁਹਾਡੇ ਤਾਂ।
ਤੂੰ ਬਾਹਲਾ ਨਾ ਘਬਰਾਹਟ ਜਿਹਾ ਲੱਗ ਰਿਹਾ ਕਰ, ਰੋਟੀ ਬਣਾ ਲਿਆ ਕਰ ਟਾਈਮ ਨਾਲ।
ਤੇ ਪੈਣ ਲੱਗ ਗਿਆ ਨਾ, ਦਿਨ ਚੜ ਜੂਗਾ ਪੈਂਦੀਆਂ ਨੂੰ। ਜਿੱਦੇ ਦੀ ਆਈ ਇਹਨੇ, ਨਹੀਂ ਤਾਂ ਮਾਰ ਹੀ ਦਿੱਤੇ।
ਉਹ ਮਾਰਦਾ ਕੁਛ ਨਹੀਂ ਹੁੰਦਾ, ਆਪੀ ਹੌਲੀ ਹੌਲੀ ਸਾਰਾ ਕੁਛ ਹੋ ਜਾਂਦਾ ਹੁੰਦਾ।
ਕੀ ਬੁੜਬੁੜ ਲਾਈ ਹੈਗੀ? ਹੁਣ ਪਿਓ ਪੁੱਤ ਲੱਗ ਕੇ ਚੁਗਲੀਆਂ ਕਰਨ, ਕੀ ਹੋਇਆ ਤੁਹਾਨੂੰ?
ਉਹ ਕੁਛ ਨਹੀਂ ਲਾਇਆ, ਤੈਨੂੰ ਕੁਛ ਕਿਹਾ?
ਕਿਹਾ ਕਰ ਹੁਣ ਮੈਨੂੰ ਕੋਈ ਸੁਣਿਆ ਨਹੀਂ, ਮੈਂ ਬੌਲੀ ਆ ਤੇ ਕੋਈ।
ਨਾ ਤੇ ਐਂ ਟੌਰ ਕੱਢ ਰੱਖੀ ਤੜਕੇ ਦੀ ਨੇ।
ਤੇ ਕਿਉਂ ਮੇਰੀ ਟੌਰ ਤੇ ਤੈਨੂੰ ਕੀ ਫਰਕ ਪੈਂਦਾ?
ਫਰਕ ਪੈਂਦਾ, ਤੜਕੇ ਦੀ ਕੁੜੀ ਕੰਮ ਲਾ ਰੱਖੀ ਹੈ, ਤੂੰ ਉਹ ਬਣੀ ਹੈ ਕਿ ਪ੍ਰਧਾਨ ਮੰਤਰੀ।
ਕਿਉਂ ਘਸ ਜਾਓਗੇ ਕੋਈ ਭੈਣ ਭਾਈ ਤੁਸੀਂ ਕੰਮ ਕਰਕੇ?
ਓਏ ਉਹਦੀ ਪੜ੍ਹਾਈ ਖਰਾਬ ਹੋ ਜੂ ਦੁਸ਼ਮਣੇ, ਮੈਂ ਤੈਨੂੰ ਗੱਲਾਂ ਕਹਿਣੀਆਂ ਤਿੰਨ। ਪਰਸੋਂ ਕੱਲ ਸਕੂਲ ਵੀ, ਅੱਜ ਫੇਰ ਹੀ ਸਕੂਲ ਜਾਣ ਦਿੱਤਾ।
ਹੋਈ ਜਾਣ ਦੇ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ? ਮੈਂ ਨਾਲੇ ਪਿੰਡ ਜਾਣਾ ਗਾ, ਮੈਂ ਵੀ ਦੱਸ ਦਿੰਦੀ ਹੈਗੀ।
ਪਹਿਲਾਂ ਮੇਰੀ ਗੱਲ ਸੁਣ ਲੈ, ਬੱਸਾਂ ਜਾਂਦੀਆਂ ਝਰੇਲੀ ਤੇ ਭਗਵੰਤ ਮਾਨ ਦੇ, ਠੀਕ ਹੈ? ਪਿੰਡ ਪੁੰਡ ਨਹੀਂ ਜਾਣਾ ਅੱਜ।
ਹਾਂ,
ਤੇ ਬੱਸਾਂ ਜਾਈ ਜਾਣ, ਫਿਰ ਕੀ ਆ, ਤੂੰ ਲੱਗ ਗਿਆ
ਜਾਂ ਪ੍ਰਾਈਵੇਟ ਤੇ ਵਗ ਪੈਸੇ ਲੈ ਜਾ, ਜਾ ਵਗ ਜਾ।
ਤੇ ਤੂੰ ਦੱਸ ਤੇ ਜਾਂਗੇ ਭਾਈ ਫਿਰ।
ਤੇ ਮੋਟਰਸਾਈਕਲ ਤੇ ਵਗ ਜਾਂਦੇ।
ਉਹ ਬਾਪੂ ਮੇਰੀ ਲਾਈਟ ਆਈ ਪਈ ਆ, ਮੈਂ ਪਾਣੀ ਲਾਉਣਾ ਯਾਰ।
ਇਹ ਤਾਂ ਹੁਣ ਸੌ ਕੰਮ ਸਾਨੂੰ ਤਾਂ ਹੈ ਕੋਈ ਬੋਲਾ ਕੋਈ ਕੰਮ ਹੈ ਪਿੰਡ।
ਹਾਂ, ਮੈਨੂੰ ਕੰਮ ਆ, ਮੈਂ ਜਾਣਾ।
ਚਲ ਬਾਪੂ ਤੂੰ ਨਾ ਬੋਲ ਯਾਰ।
ਉਹ ਨਹੀਂ ਕੋਈ ਬੋਲਣਾ ਤਾਂ ਪੈਂਦਾ ਪੁੱਤ।
ਹੈਂ?
ਆ ਕੁੜੀ ਤਾਂ ਫਾਹੇ ਟੰਗ ਰੱਖੀ ਤੁਸੀਂ।
ਫਟਾਫਟ ਰੋਟੀ ਬਣਾ ਕੇ ਤੇ ਖੇਤ ਲੈ ਕੇ ਆ ਜਾ, ਪਿੰਡ ਨੂੰ ਰਹਿਣ ਦੇ ਜਾਣ ਨੂੰ।
ਮੈਂ ਤਾਂ ਰੋਟੀ ਪੱਕਦੀ, ਮੈਂ ਤਾਂ ਪਿੰਡ ਜਾ ਕੇ ਰੋਟੀ ਖਾਣੀ ਆ, ਆਪਦੀਆਂ ਪਕਾ ਕੇ ਖਾ ਲਵਾਂ।
ਲੈ।
ਤੇ ਰੋਟੀ ਤਾਂ ਅਸੀਂ ਖਾ ਲਾਂਗੇ ਤੇ ਟੱਪੀ ਫਿਰ ਉੱਥੋਂ ਦੀ।
ਨਹੀਂ ਜਾਣਾ ਨਾ ਜਾ, ਮੈਂ ਕੱਲੀ ਵਗ ਜੂ।
ਕੱਲੀ ਵਗ ਜਾ, ਜਾ।
ਬਸ ਠੀਕ ਆ।
ਜਾ ਨਿਕਲ ਘਰੋਂ, ਚੱਲ।
ਆਏ ਕਿਵੇਂ ਨਿਕਲੋ ਘਰੋਂ ਲੈ?
ਉਹ ਭਾਈ ਜੇ ਤੂੰ ਜਾਣਾ ਤਾਂ ਪਿੰਡ ਜਾਇਆ, ਕਲੇਸ਼ ਨਾ ਹੋਊ।
ਮੈਂ ਕਾਹਨੂੰ ਕਲੇਸ਼ ਪਾਉਣੀ ਹੈਗੀ, ਤੁਸੀਂ ਕਲੇਸ਼ ਪਾਉਂਦੇ, ਕੋਈ ਗੱਲ ਨਹੀਂ, ਜਾਊਂਗੀ ਮੈਂ।
ਚੱਲ ਮੈਂ ਸਮਝਾ ਦੇਣਾ ਰੋਸ਼ਨ ਨੂੰ, ਕੋਈ ਨਹੀਂ ਜਾਣਾ ਜਾਇਆ ਭਾਈ, ਹੋਰ ਕੀ ਹੈ ਫਿਰ।
ਸਮਝਾ ਦੇ, ਕੋਈ ਨਹੀਂ। ਸੁਮਨ, ਮੈਂ ਚੱਲੀ ਹੈਗੀ, ਤੇਰੇ ਬਾਈ ਦੀ ਰੋਟੀ ਬਣਾ ਲਈ ਜਾਂ ਤੂੰ ਰੋਟੀ ਬਣਾ?
ਹਾਂ, ਰੋਟੀ ਤਾਂ ਬਣਾ ਲਈ, ਤੁਸੀਂ ਨਾ ਜਾਓ। ਅੱਜ
ਨਹੀਂ, ਮੈਂ ਤਾਂ ਜਾਣੀ ਹਾਂ ਕਿਤੇ, ਕੋਈ ਗੱਲ ਨਹੀਂ, ਨਹੀਂ ਬੱਸਾਂ ਚੱਲਦੀਆਂ ਕੋਈ ਨਹੀਂ, ਕਿਸੇ ਨਾਲ ਚੜ੍ਹ ਕੇ ਵਗ ਜੂਗੀ ਤਾਂ ਵੀ ਕੋਈ ਚੱਕਰ ਨਹੀਂ, ਪਰ ਮੈਂ ਜ਼ਰੂਰ ਜਾਊਂਗੀ।
ਸਮਝ ਰਹੇ ਹੋ?
ਤੂੰ ਰੋਟੀ ਲੈ ਕੇ ਆਉਂਦਾ ਖੇਤ ਵਗ ਜੀ, ਠੀਕ ਹੈ ਨਾ? ਤੇ ਨਹੀਂ ਆਪੇ ਆ ਕੇ ਖਾ ਲੈਣਗੇ ਘਰੇ। ਤੇ ਤੂੰ
ਤੁਸੀਂ ਨਾ ਆਇਓ ਨਾ। ਇੱਕ
ਮੈਂ ਤਾਂ ਜਾਊਂਗੀ, ਜਦੋਂ ਮੈਂ ਕਹਿ ਤਾ ਵੀ ਜਾਣਾ ਹੀ ਜਾਣਾ।
ਬਾਈ ਆ ਕੇ ਲੜੂਗਾ।
ਲੜੀ ਜਾਣ ਦੇ, ਕਿਹਦੇ ਨਾਲ ਲੜੂਗਾ? ਕੰਧਾਂ ਟੱਕਰਾਂ ਮਾਰੂਗਾ, ਮਾਰੀ ਜਾਊਗਾ, ਪਰ ਮੈਂ ਜ਼ਰੂਰ ਜਾਣਾਗਾ, ਠੀਕ ਹੈ ਨਾ? ਤੂੰ ਰੋਟੀ ਆਪਦੀ ਖਾ ਲੈ ਤੇ ਉਹਦੀ ਰੋਟੀ ਲੈ ਜੀ ਖੇਤ।
ਇਹ ਤਾਂ ਮੇਰੇ ਕਹੇ ਤੇ ਰੁਕਣੀ ਨੀ। ਚੱਲ ਮੈਂ ਵੀਰੇ ਨੂੰ ਫੋਨ ਹੀ ਕਰਦੀ ਹਾਂ।
ਕੋਈ ਨਾ ਕੋਈ ਆ ਜਾਊਗਾ, ਇੱਥੇ ਜੀ ਖੜ ਜਾਂਦੀ ਹੈਗੀ ਮੈਂ ਤਾਂ, ਐਡੀ ਦੂਰ ਤੁਰ ਕੇ ਵੀ ਨਹੀਂ ਜਾਊਂਗੀ ਆ। ਅੱਧੀ ਕੁ ਵਾਰ ਤਾਂ ਜਾਵਾਂ ਕਿਰਾ ਆ ਹੁੰਦਾ। ਬਈ ਰੁਕਿਓ ਬਈ, ਅੱਡੇ ਵੱਲ ਜਾ ਰਹੇ ਹੋ?
ਹਾਂ, ਅੱਡੇ ਕੰਨੀ ਜਾਊਂਗਾ ਮੈਂ।
ਬਈ ਤੁਸੀਂ ਲੈ ਚੱਲੋ ਮੈਨੂੰ ਤਾਂ, ਅੱਜ ਬੱਸਾਂ ਵੀ ਨਹੀਂ ਆ ਰਹੀਆਂ ਹੈਗੀਆਂ ਠੀਕ।
ਅੱਛਾ, ਤੁਸੀਂ ਜਾਣਾ ਕਿਤੇ?
ਹਾਂ, ਮੈਂ ਜਾਣਾਗਾ।
ਹਾਂ, ਬਹਿ ਜਾਓ।
ਧੰਨਵਾਦ ਬਾਈ ਤੁਹਾਡਾ।
ਬਹਿ ਤਾਂ ਜਾ, ਮੇਰਾ ਹੱਸਣ ਖੇਡਣ ਦਾ ਸੁਭਾਅ ਹੈ।
ਹਾਂਜੀ, ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਬਸ ਮੈਨੂੰ ਅੱਡੇ ਤੱਕ ਛੱਡ ਦਿਓ।
ਨਾ ਆਏ ਨਹੀਂ। ਹਾਂ, ਤਾਰੀ ਝੱਬਰਾਂ ਵਾਲਾ ਤੇਰਾ ਦਿਲ ਦਾ ਨਹੀਂ ਮਾੜਾ। ਤੂੰ ਬਹਿ ਜਾ, ਹੱਥ ਪਾ ਕੇ ਬਹਿ ਜੀ, ਰਾਹ 'ਚ ਡਿੱਗ ਡਿੱਗ ਨਾ ਪਵੇ। ਮੋਟਰਸਾਈਕਲ ਮੂਹਰੇ ਖੜਾ ਹੋ ਜਾਂਦਾ, ਇੱਕ ਲੱਤ ਕਲੱਚ ਛੱਡਿਆ ਜਾਂਦਾ ਕਈ ਵਾਰ।
ਨਹੀਂ ਨਹੀਂ ਬਾਈ,
ਆਦਾ ਹੱਥ ਪਾ ਕੇ ਬਹਿ ਜੀ, ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੋਊ, ਠੀਕ ਹੈ?
ਠੀਕ ਹੈ ਜੀ।
ਚੰਗਾ, ਬਹਿ ਗਈ।
ਹਾਂਜੀ ਹਾਂਜੀ।
ਚਲੋ।
ਹੋ ਚੜ ਗਈ, ਪਤਾ ਨਹੀਂ ਕਿਹਦੇ ਨਾਲ ਚੜ ਗਈ। ਕੋਈ ਨਾ, ਦੱਸੂਗੀ ਬਾਈ ਨੂੰ ਮੈਂ।
ਭੈਣ ਨਾ ਚਾਹ ਨਾ ਪਾਣੀ ਕੋਈ ਨਹੀਂ ਕੁਛ ਲੈ ਕੇ ਆਇਆ। ਸੁਮਨ ਦਾ ਫੋਨ ਕਿਵੇਂ ਆ ਗਿਆ?
ਹੈਲੋ, ਹਾਂ ਸੁਮਨ।
ਭਾਬੀ ਤਾਂ ਵਗ ਗਈ, ਉਹ ਤਾਂ ਮੇਰੇ ਬਾਰੇ ਤਾਂ ਰੁਕੀ ਵੀ ਨਹੀਂ ਹੈਗੀ।
ਬਾਗੀ?
ਹਾਂ, ਉਹ ਤਾਂ ਕਹਿੰਦੀ ਮੈਂ ਤੁਰਕੀ ਵਗ ਜੂੰਗੀ, ਉਹ ਤਾਂ ਕਾਲੇ ਜਿਹੇ ਕੋਟ ਵਾਲੇ ਭਾਈ ਨਾਲ ਚੜ ਗਈ।
ਅੱਛਾ ਅੱਛਾ, ਇੱਥੋਂ ਦੀ ਟੱਪੀ ਤਾਂ ਹੈ ਨਹੀਂ ਆਹ ਅੱਡੇ ਨੂੰ ਤਾਂ ਜਾਂਦੀ ਹੈ ਕਿ ਹੋਰ ਪਾਸੇ ਦੀ ਬਾਗੀ?
ਹਾਂ, ਹੁਣੀ ਚੜੀ ਹੈਗੀ।
ਬਸ ਫਿਰ ਕੋਈ ਨਹੀਂ, ਮੈਂ ਮੂਹਰੇ ਆ, ਰਾਹ ਤੇ ਹੀ ਹੈ। ਕੋਈ ਨਹੀਂ ਕੋਈ ਨਹੀਂ, ਠੀਕ ਹੈ, ਆਉਣਾ ਘਰੇ ਮੈਂ। ਆ ਆਉਂਦੇ ਓਏ। ਓ ਖੜ ਖੜ, ਕੌਣ ਆ ਤੂੰ?
ਬਾਈ ਮੈਂ ਤਾਂ ਤਾਰੀ ਆ ਝੱਬਰਾਂ ਤੋਂ।
ਤਾਰੀ ਝੱਬਰਾ ਤੋਂ ਲੇਡੀਜ਼ ਨੂੰ ਲਈ ਜਾਣਾ?
ਬਾਈ ਜੀ, ਇਹਨੇ ਤਾਂ ਹੱਥ ਦੇ ਲਿਆ ਮੈਨੂੰ, ਕਹਿੰਦੀ ਚੜਾ ਕੇ ਲੈ ਜਾ, ਮੈਂ ਜਾਣਾ ਹੈਗਾ ਅੱਜ।
ਹਾਂ,
ਮੈਂ ਆਖਿਆ ਵੀ ਬੱਸਾਂ ਤਾਂ ਜਾਂਦੀਆਂ ਨਹੀਂ।
ਨਾਲੇ ਤਾਂ ਗਲ ਤੇਰਾ ਵੱਢੂ ਤੇ ਨਾਲੇ ਇਹਦਾ ਵੱਢੂ।
ਭਾਈ ਮੇਰਾ ਤਾਂ ਕੀ ਕਸੂਰ ਆ ਯਾਰ?
ਇਹਦੇ ਕਾਹਤੋਂ ਗਲ ਪੈ ਰਹੇ ਹੋ? ਖੜਾਇਆ ਤਾਂ ਮੈਂ ਸੀਗਾ ਇਹਨੂੰ, ਮੈਂ ਆਖਿਆ ਮੈਨੂੰ ਅੱਡੇ ਤੱਕ ਲੈ ਚੱਲ।
ਤੜਕੇ ਦਾ ਭੁੱਖਾ ਮਰੀ ਜਾਂਦਾ ਖੇਤ। ਮੈਂ ਕੁੜੀ ਦਾ ਫੋਨ ਆਇਆ ਸੀ, ਕਹਿੰਦੀ ਦੱਸ ਕੇ ਮੈਂ ਰੋਕਿਆ ਸੀ, ਕਹਿੰਦੀ ਰੁਕੀ ਨਹੀਂ।
ਹਾਂ, ਤੁਸੀਂ ਤਾਂ ਭੈਣ ਭਾਈ ਬਸ ਆਹੀ ਚੁਗਲੀਆਂ ਕਰਨ ਤੇ ਹੀ ਹੋਗਾ। ਮਾਗਰੀ ਫੋਨ ਘਮਾਤਾ ਉਹਨੇ। ਤੇ ਫਿਰ ਰੋਟੀ ਤਾਂ ਘਰੇ ਨਹੀਂ ਖਾਧੀ, ਜੇ ਮੈਂ ਤੁਹਾਨੂੰ ਸਵੇਰੇ ਕਿਹਾ ਸੀ ਵੀ ਭਾਈ ਮੈਂ ਜਾਊਂਗੀ, ਤੇ ਫਿਰ ਕੀ ਹੋਗਾ ਜੇ ਮੈਂ ਹੱਥ ਦੇ ਕੇ ਖੜਾ ਲਿਆ ਇਹਨੂੰ?
ਬੱਸਾਂ ਤਾਂ ਸਾਰੀਆਂ ਰੇਲੀ ਜਾਂਦੀਆਂ, ਤੂੰ ਕਾਹਤੋਂ ਜਾਏਂਗੀ?
ਬਾਈ ਇੱਕ ਗੱਲ ਤੂੰ ਵੀ ਮੇਰੀ ਸੁਣ, ਜੇ ਤੁਹਾਡੀ ਕੋਈ ਲੜਾਈ ਕਰਦੇ ਆ ਨਾ, ਉਹਨੂੰ ਘਰ ਤੇ ਨਿਪਟੋ। ਅਸੀਂ ਜਿਹੜੇ ਤੁਹਾਡੇ ਵਰਗੇ ਕਿਸੇ ਭੈਣ ਭਾਈ ਨੂੰ ਚੜਾ ਲੈਣਾ ਕਿਸੇ ਨੂੰ ਵੀ, ਕੱਲ ਨੂੰ ਤੇਰੀ ਮਾਂ ਜਾਂ ਭੈਣ ਵੀ ਮੇਰੇ ਨਾਲ ਚੜ ਸਕਦੀ ਆ ਬਾਈ। ਅਸੀਂ ਉਹ ਲੋਕਾਂ ਨੂੰ ਫਿਰ ਕਿਵੇਂ ਚੜਾਵਾਂਗੇ ਜਦੋਂ ਤੁਸੀਂ ਸਾਡੀ ਬੇਇੱਜ਼ਤੀ ਕਰਦੇ ਹੋ ਯਾਰ?
ਤੂੰ ਬਾਈ ਵਗ ਜਾ, ਵਗ ਜਾ ਬਾਈ, ਤੂੰ ਟੱਪ ਜਾ ਬਾਈ,
ਮੈਂ ਤਾਂ ਟੱਪਣੀ ਆ, ਮੈਂ ਤਾਂ ਜਾ ਰਿਹਾ ਇਹਦੇ ਝੱਬਰਾਂ ਨੂੰ, ਮੈਨੂੰ ਤਾਂ ਕੋਈ ਨਹੀਂ ਆਦਾ ਘਰੇ ਸਮਝੋ।
ਵਗ ਜਾ ਬਾਈ, ਵਗ ਜਾ। ਤੂੰ ਦੱਸ, ਚੱਲ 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 ਘਰੇ ਚੱਲ, ਚੱਲ
ਕੀ ਗੱਲ ਹੋਈ? ਕੀ ਗੱਲ ਹੋਈ ਫਿਰ? ਘਰੇ ਚੱਲ ਫਿਰ, ਮੈਨੂੰ ਨਹੀਂ ਪਤਾ, ਮੈਂ ਤਾਂ ਜਾਊਂਗੀ ਅੱਜ।
ਤੂੰ ਘਰੇ ਚੱਲ ਕੇ ਇੱਕ ਮਿੰਟ ਚੱਲ,
ਮੈਂ ਤਾਂ ਜਾਣਾਗਾ, ਮੈਂ ਤੁਰ ਕੇ ਵਗ ਜੂ।
ਤੁਰ ਕੇ ਵਗ ਜਾ, ਤੂੰ ਘਰੇ ਚੱਲ ਕੇ।
ਫਿਰ ਹੁਣ ਘਰੇ ਕਾਹਤੋਂ ਮੁੜੂ ਮੈਂ ਅੱਧੇ ਰਾਹ ਵੀ ਜਦੋਂ
ਤੂੰ ਘਰੇ ਚੱਲ, ਨਹੀਂ ਕਹੀ ਵੱਜੂ ਤੇਰੇ।
ਐਂ ਕਿਵੇਂ ਵੱਜੂ ਕਹੀ?
ਚੱਲ ਚੱਲ ਚੱਲ, ਜਾਂਦੀ ਹੈ ਕਿ ਨਹੀਂ? ਤੂੰ ਤੁਰ ਚੱਲ ਚੱਲ।
ਮੈਂ ਤਾਂ ਜਾਂਦੀ ਨਹੀਂ ਹੈਗੀ, ਮੈਂ ਇੱਧਰ ਹੀ ਜਾਊਂਗੀ।
ਏ ਨੀ ਕਮਲੀ ਜੀ ਦੇ ਤਿੰਨ ਮਾਰੂ ਕੰਗਾ ਮੈਂ। ਚੱਲ ਚੱਲ ਚੱਲ,
ਮੈਂ ਨਹੀਂ ਜਾ, ਮੈਂ ਤਾਂ ਜਾਊਂਗੀ।
ਤੂੰ ਚੱਲ ਚੱਲ,
ਮੈਨੂੰ ਨਹੀਂ ਪਤਾ ਹੈਗਾ।
ਮੈਂ ਤੈਨੂੰ ਪਰਾਲੀ ਨਾਲ ਅੱਗ ਲਾਉਂ।
ਬਣੇ ਪਰਾਲੀ ਨਾਲ ਅੱਗ ਲਾਉਣ ਦਾ ਸਾਡੇ ਆ ਹੋਇਆ ਨਾ ਹੋਵੇ।
ਪਰ ਮੈਂ ਫਿਰ ਤੂੰ ਧੱਕਾ ਦੇ ਕੇ ਚੱਲ ਚੱਲ, ਚੱਲ ਤੂੰ ਮਰੂ ਕਹੀ।
ਆ ਜਾ, ਆ ਜਾ, ਘਰੇ ਆ ਜਾ, ਕੋਈ ਨੀ।
ਭਾਵੇਂ ਨਾ ਅੱਜ ਕੱਲ ਤਾਂ ਕਿਸੇ ਕਿਸੇ ਨੂੰ ਚੜਾਉਣ ਦਾ ਟਾਈਮ ਨਹੀਂ। ਚੜੀ ਉਹ ਹੱਥ ਦੇ ਕੇ ਆ ਕਹੀ ਨਾਲ ਗਲ ਮੇਰਾ ਵੜਦਾ ਬਾਈ, ਭਾਵੇਂ ਨਾਲ ਗਾਲੀ ਵੜਾ ਲਿਆ ਸੀ ਚੜਾਉਣ ਪਿੱਛੇ। ਕਿਸੇ ਨੂੰ ਕੋਈ ਕੀ ਚੜਾਊ ਯਾਰ? ਕਿਸੇ ਦੀ ਕੋਈ ਮਦਦ ਕਰ ਲਓ। ਮੈਨੂੰ ਕੀ ਪਤਾ ਇਹਨਾਂ ਦਾ ਘਰੇ ਕਲੇਸ਼ ਹੈ, ਉਹਦਾ ਘਰੇ ਜਾ ਕੇ ਨਿਬੜੋ, ਮੇਰੇ ਕਿਉਂ ਗੱਲ ਪੈਨੋ ਰਾਹ ਜਾਂਦੇ ਤੇ। ਲੈ ਕਮਾਲ ਦੀ ਗੱਲ ਇਹਨਾਂ ਦੀ। ਕੋਈ ਨਾ ਗਾਹਾਂ ਨੂੰ ਕਿਸੇ ਨੂੰ ਚੜਾਉਂਦੇ ਨਹੀਂ, ਭੈਣ ਮਰਾਵੇ। ਮੈਂ ਤਾਂ ਸੋਹਣੀ ਜੀ ਜਨਾਨੀ ਦੇਖ ਕੇ ਚੜਾ ਲਈ ਸੀ, ਮੈਂ ਕਿਹਾ ਚੱਲ ਕੋਈ ਨਾ ਚੜਦੀ ਹੱਥ ਪੱਲਾ ਲੱਗ ਜੂਗਾ। ਤੇ ਭਾਵੇਂ ਐਡਾ ਮਾੜਾ ਨਿਕਲਿਆ ਮੋਟਾ ਜਿਹਾ ਯਾਰ, ਬਹੁਤ ਮਾੜਾ। ਤਾਂ ਪਤਾ ਕਹੀ ਮੈਂ ਤਾਂ ਗਾਲੀ ਵੜ ਦੇਣਾ ਸੀ, ਕਿਹੜੀ ਜਨਾਨੀ ਨੂੰ ਭੱਜ ਲਿਆ ਤਾਰੀ ਆਹ ਪਿੰਡ ਤੋਂ।
ਹੋ ਵੀ ਜਾਵਾਂ ਫਿਰ ਛੇਤੀ।
ਭਾਬੀ ਆ ਵੀ ਗਈ, ਆ ਵੀ ਗਈ।
ਚੱਲ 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 ਚੱਲ, ਆ ਜਾ।
ਤੇਰੇ ਕੰਡੇ ਬੀਜੇ ਹੋਏ ਹੈਗੇ।
ਸਾਹਮਣੇ ਨੂੰ ਘਰੇ ਹੀ ਖਵਾਉਣੇ ਰੋਟੀਆਂ ਅੱਜ, ਖਵਾਉਣੇ ਇਹਨੂੰ ਗੁਲਗੁਲੇ। ਲੈ ਆ ਸਾਹਮਣੇ ਰੱਖ, ਸਾਹਮਣੇ ਰਸੋਈ ਦੀ ਰੋਡਵੇਜ ਖੜੀ ਹੈ। ਸੁਮਨ, ਉਹੀ ਗੱਲ ਤੇਰੇ ਵਾਲੀ ਹੋ ਗਈ, ਕਾਲੇ ਦੇ ਕੋਟ ਵਾਲੇ ਦਾ ਚੜੀ ਜਾਵੇ ਮੌਜ ਨਾਲ।
ਅੱਛਾ।
ਹਾਂ, ਮਹਾ ਨਾਲ ਤਾਂ ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ। ਕੀ ਗੱਲ, ਬਲਾਈ ਰੌਲਾ ਜਿਹਾ ਪਾ ਰੱਖਿਆ ਗਾ?
ਉਹ ਪੁੱਛ ਰਿਹਾ ਮਾਸੀ, ਤੈਨੂੰ ਵੀ ਸੁਣ ਗਿਆ ਇੱਧਰ?
ਹੋਰ, ਮੈਂ ਤਾਂ ਤਾਂ ਹੀ ਆਈ ਸੀ, ਮੈਂ ਕਿਹਾ ਬਲਾਈ ਰੌਲਾ ਜਿਹਾ ਪਾ ਰੱਖਿਆ, ਮੈਂ ਕਿਹਾ ਕੀ ਗੱਲ ਹੋ ਗਈ, ਪੁੱਛ ਕੇ ਆਉਣੀ ਆ। ਕੀ ਗੱਲ ਹੋ
ਪਹਿਲਾਂ ਤਾਂ ਇਹ ਦੇਖ ਮਾਸੀ, ਗੱਲ ਕੁਛ ਨਹੀਂ ਹੋਈ ਵੀ ਬੱਚੇ ਨੂੰ ਅੱਜ ਕੱਲ ਪੜ੍ਹਾਈ ਦੀ ਲੋੜ ਹੈ, ਹਨਾ?
ਹਾਂ, ਇਹ ਤਾਂ ਹੈ।
ਕੁੜੀ ਨੂੰ 2 ਦਿਨ ਹੋ ਗਏ ਸਕੂਲ ਨਹੀਂ ਜਾਣ ਦਿੱਤਾ।
ਅੱਛਾ।
ਮੇਰੀ ਰੋਟੀ ਲੇਟ ਹੋ ਗਈ, ਮੈਂ ਕਿਹਾ ਤੜਕੇ ਵੀ ਮੈਂ ਘਰੇ ਗੇੜਾ ਮਾਰਨ ਆਇਆ ਤੇ ਕੁੜੀ ਲੀੜੇ ਧੋਈ ਜਾਵੇ।
ਹਾਂ। ਅੱਛਾ, ਇਹਨਾਂ ਦਾ ਭਾਈ ਪੜ੍ਹਾਈ ਦਾ ਉਹ ਹੈਗਾ, ਇਹਨੂੰ ਤਾਂ ਜ਼ੋਰ ਆ ਤੇ ਪੜਾਇਓ ਪੜਾਓ ਦੋ ਅੱਖਰ।